ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ।
ਪਿੰਡ ਮੁਆਈ ਤਹਿਸੀਲ ਫਿਲੌਰ ਦੇ ਬੱਸ ਅੱਡੇ ਤੇ ਹੋਇਆ ਭਿਆਨਕ ਸੜਕ ਹਾਦਸਾ। ਨੂਰਮਹਿਲ ਸਾਈਡ ਤੋਂ ਆ ਰਹੀ ਚਿੱਟੇ ਰੰਗ ਦੀ ਸਵਿਫਟ ਗੱਡੀ ਅਤੇ ਫਿਲੌਰ ਸਾਈਡ ਤੋਂ ਆ ਰਿਹਾ ਆਟੋ ਪੀ ਬੀ ਦਸ ਐਚ ਜ਼ੀਰੋ ਸੱਤ ਤਿੰਨ ਦੋ ਅੱਠ ਦੀ ਆਮੋ ਸਾਹਮਣੇ ਟੱਕਰ ਹੋਈ, ਜਿਸ ਵਿੱਚ ਆਟੋ ਵਿੱਚ ਬੈਠੀਆਂ ਹੋਈਆਂ ਸਵਾਰੀਆਂ ਦੇ ਗੰਭੀਰ ਸੱਟਾਂ ਲੱਗੀਆਂ ਅਤੇ ਸਵਿਫਟ ਗੱਡੀ ਜੋ ਕਿ ਨੂਰਮਹਿਲ ਸਾਈਡ ਤੋਂ ਆ ਰਹੀ ਸੀ, ਲੋਕਾਂ ਦੇ ਕਹਿਣ ਮੁਤਾਬਿਕ ਕਿ ਪੁਲਿਸ ਮੁਲਾਜ਼ਮ ਚਲਾ ਰਿਹਾ, ਉਹ ਵੀ ਬੁਰੀ ਤਰ੍ਹਾਂ ਨੁਕਸਾਨੀ ਗਈ ਅਤੇ ਪੁਲਿਸ ਮੁਲਾਜ਼ਮ ਦੇ ਵੀ ਗੰਭੀਰ ਸੱਟਾਂ ਲੱਗੀਆਂ ਹਨ। ਮੌਕੇ ਤੇ ਲੋਕਾਂ ਦਾ ਕਹਿਣਾ ਹੈ ਕਿ ਗੱਡੀ ਦੇ ਵਿੱਚੋਂ ਦਾਰੂ ਵੀ ਮਿਲੀ ਹੈ ਅਤੇ ਪੁਲਿਸ ਮੁਲਾਜ਼ਮ ਦੀ ਟੋਪੀ ਵੀ ਮਿਲੀ ਅਤੇ ਗੱਡੀ ਉੱਪਰ ਪੰਜਾਬ ਪੁਲਿਸ ਦਾ ਸਟਿੱਕਰ ਲੱਗਾ ਹੋਇਆ ਅਤੇ ਪੁਲਿਸ ਮੁਲਾਜ਼ਮ ਨੇ ਦਾਰੂ ਵੀ ਪੀਤੀ ਹੋਈ ਸੀ, ਜਿਸ ਦੀ ਪੁਸ਼ਟੀ ਸਾਡਾ ਚੈਨਲ ਨਹੀਂ ਕਰਦਾ। ਆਟੋ ਸਵਾਰੀਆਂ ਦੀ ਪਹਿਚਾਣ ਜੀਵਨ ਲਾਲ ਬਿਲਗਾ, ਜਗੀਰ ਸਿੰਘ ਪਿੰਡ ਮੁਆਈ, ਸੁਰਿੰਦਰ ਕੌਰ ਬਿਲਗਾ ਵਜੋਂ ਹੋਈ। ਮੌਕੇ ਤੇ ਥਾਣਾ ਬਿਲਗਾ ਦੇ ਐਸਐਚਓ ਰਕੇਸ਼ ਕੁਮਾਰ ਜੀ ਦੀ ਟੀਮ ਪਹੁੰਚ ਗਈ ਅਤੇ ਐਸਆਈ ਅਸ਼ੋਕ ਕੁਮਾਰ ਜੀ ਨੇ ਮੌਕੇ ਤੇ ਜ਼ਖਮੀ ਵਿਅਕਤੀਆਂ ਨੂੰ ਐਂਬੂਲੈਂਸ ਬੁਲਾ ਕੇ ਅਤੇ ਆਪਣੀ ਗੱਡੀ ਦੇ ਵਿੱਚ ਪਾ ਕੇ ਸਿਵਲ ਹਸਪਤਾਲ ਫਿਲੌਰ ਵਿਖੇ ਲਿਆਂਦਾ ਗਿਆ, ਜਿੱਥੇ ਕਿ ਡਾਕਟਰਾਂ ਨੇ ਉਹਨਾਂ ਨੂੰ ਉਹਨਾਂ ਦੀਆਂ ਸੱਟਾਂ ਦੇਖਦੇ ਹੋਏ ਉਹਨਾਂ ਨੂੰ ਜਲੰਧਰ ਰੈਫਰ ਕਰ ਦਿੱਤਾ ਗਿਆ। ਬਿਲਗੇ ਤੋਂ ਪੱਤਰਕਾਰ ਡਾਕਟਰ ਰਾਣਾ ਅਪਰਾਧੀ ਖਾਸ ਰਿਪੋਰਟ।
ਐਕਸੀਡੈਂਟ ਹੋਇਆ, ਕੀ ਕਾਰਨ ਸਾਰਾ?
ਹਾਂਜੀ ਹਾਂਜੀ ਮੈਂ ਅ, ਫਲੋਰੋਂ ਮੈਂ ਵੀ ਆਇਆ ਸੀਗਾ ਬੱਸ ਦੇ ਵਿੱਚ।
ਅੱਛਾ ਜੀ।
ਬੱਸ ਜਾ ਕੇ ਮੁਆਈ ਜਿੱਦਾਂ ਵੀ ਰੁਕਿਆ ਆ ਕੇ, ਤਾਂ ਉਤਰਨ ਦੇ ਨਾਲ ਹੀ ਮੈਂ ਸਾਈਕਲ ਆਪਣਾ ਚੱਕਿਆ। ਜਿੱਦਾਂ ਹੀ ਸਾਈਕਲ ਚੱਕਿਆ, ਪਟਾਕਾ ਵੱਜਿਆ ਬਹੁਤ ਜ਼ੋਰ ਨਾਲ। ਤਾਂ ਜਦ ਪਟਾਕਾ ਵੱਜਿਆ, ਦੇਖਿਆ ਕਿ ਵਾਈਟ ਗੱਡੀ ਜਿਹੜੀ ਨੂਰਮਹਿਲ ਤੋਂ ਫਿਲੌਰ ਨੂੰ ਜਾ ਰਹੀ ਸੀ, ਜਿਹੜਾ ਆਟੋ ਆ ਫਿਲੌਰ ਤੋਂ ਬਿਲਗੇ ਨੂੰ ਆ ਰਿਹਾ ਸੀ, ਇੱਥੇ ਨੂੰ ਆ ਕੇ ਕੋਲਾਈਡ ਹੋਏ ਦੋਨੋਂ ਕਰਕੇ ਉਹਦਾ ਆਟੋ ਨੂੰ ਇੰਨੀ ਜ਼ੋਰ ਸੱਟ ਵੱਜੀ ਕਿ ਆਟੋ ਦਾ ਮੂੰਹ ਘੁੰਮ ਕੇ ਫਿਰ ਵਾਪਸ ਫਿਲੌਰ ਨੂੰ ਹੋ ਗਿਆ।
ਤੇ ਆ ਜਿਹੜੀਆਂ ਸਵਾਰੀਆਂ ਦੇ ਸੱਟ ਲੱਗੀ ਹੈਗੀ, ਇਹ ਆਟੋ ਵਿੱਚ
ਸਵਾਰੀਆਂ ਮੋਸਟਲੀ ਸਵਾਰੀਆਂ ਇਹ ਸਾਰੀਆਂ ਮੋਸਟਲੀ ਸਵਾਰੀਆਂ ਇਹ ਬਿਲਗੇ ਦੀਆਂ ਹੀ।
ਇਹ ਤੁਸੀਂ
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਇਹਨਾਂ ਦੇ ਵਿੱਚ?
ਨਹੀਂ, ਜਾਨੀ ਨੁਕਸਾਨ ਹਾਲੇ ਕੁਝ ਹੋਇਆ ਨਹੀਂ, ਪਰ ਫੱਟੜ ਹੋਏ ਬੰਦੇ ਜ਼ਿਆਦਾ।
ਲੱਤਾਂ ਜ਼ਿਆਦਾ?
ਹਾਂ, ਲੱਤਾਂ ਮੈਂ ਬਾਹਾਂ ਟੁੱਟ ਗਈਆਂ।
ਇਹ ਗਲਤੀ ਕਿਹਦੀ ਦੇਖਦੇ ਆ ਜੀ ਇਹਦੇ ਵਿੱਚ?
ਗਲਤੀ ਤਾਂ ਦੇਖੋ ਜੀ, ਚਿੱਟੀ- ਚਿੱਟੀ ਗੱਡੀ ਵਾਲੇ ਦੀ ਗਲਤੀ ਆ ਪੂਰੀ ਸਰਾਸਰ ਗਲਤੀ। ਉਹ ਪਹਿਲਾਂ ਵੀ ਪਿੱਛੋਂ ਜਿਹੜੀ ਆ ਰਹੇ ਸੀ, ਦੋ ਬੰਦੇ ਪਿੱਛੋਂ ਆ ਰਹੇ ਸੀ, ਉਹਨਾਂ ਨੇ ਵੀ ਦੱਸਿਆ ਵਾ ਕਿ ਉਹ ਵੀ ਦੋ ਤਿੰਨ ਗੱਡੀਆਂ ਨੂੰ ਕੱਟ ਮਾਰ ਕੇ ਆਇਆ ਵਾ।
ਠੀਕ ਹੈ। ਇਹਦੇ ਵਿੱਚ ਐਕਸੀਡੈਂਟ ਹੋਇਆ, ਕੀ ਕਾਰਨ ਹੈ, ਕਿਸ ਤਰ੍ਹਾਂ ਦੇਖਿਆ?
ਅਸੀਂ ਗਸ਼ਤ ਕਰਨ ਡਏ ਸੀ ਜਦੋਂ ਅਸੀਂ ਆਏ, ਯਕਦਮ ਐਕਸੀਡੈਂਟ ਹੋਇਆ। ਮੌਕੇ ਤੇ ਸਾਡੀ ਟੀਮ ਆਪਣੀ ਇੱਥੇ ਆ ਕੇ ਤਾਂ ਜਿਹੜੇ ਮਤਲਬ ਸੱਟਾਂ ਲੱਗੀਆਂ ਸੀ, ਉਹਨਾਂ ਨੂੰ ਗੱਡੀ ਮੰਗਾ ਕੇ ਤੇ ਹਸਪੀਟਲ ਭੇਜਿਆ ਉਹਨੂੰ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੇ ਲੱਤਾਂ ਸੱਟਾਂ ਵੱਜੀਆਂ ਕਾਫੀ ਹੋ ਗਈ।
ਸਰ, ਜੋ ਗੱਡੀ ਵਾਲਾ ਦੱਸਿਆ ਰਿਹਾ ਪੁਲਿਸ ਮੁਲਾਜ਼ਮ ਹੈ?
ਨਹੀਂ ਪਤਾ ਨਹੀਂ ਉਹਦਾ, ਵੈਰੀਫਾਈ ਕਰ ਲਾਂਗੇ।
ਉਹ ਗੱਡੀ ਵਿੱਚ ਦਾਰੂ ਵੀ ਮਿਲੀ ਹੈ।
ਉਹ ਦੇਖ ਲੈਂਦੇ, ਉਹ ਦੇਖ ਲੈਂਦੇ ਜੇ ਹੋਊਗਾ ਤਾਂ ਆਪੇ ਹੀ ਭੁਗਤੂਗਾ ਆਪੇ ਉਹ।
ਭਾਜੀ, ਜਿਹੜਾ ਜੋ ਮੁਆਈ ਅੱਡੇ ਦੇ ਵਿੱਚ ਐਕਸੀ- ਐਕਸੀਡੈਂਟ ਹੋਇਆ, ਇਹ ਕੀ ਕਾਰਨ ਸੀ ਤੇ ਕੀ ਇਹਦਾ ਕਸੂਰ ਨਿਕਲਦਾ?
ਭਾਜੀ, ਅਸੀਂ ਨਾ ਫਿਲੌਰੋਂ ਆ ਰਹੇ ਆਪਣੇ ਹੱਥ ਆਪਣੀ ਸਾਈਡ ਤੇ ਆ ਰਹੇ ਹਾਂ, ਉਧਰੋਂ ਚਿੱਟੀ ਗੱਡੀ ਆਈ ਆ। ਮੈਨੂੰ ਨਹੀਂ ਪਤਾ ਫੋਨ ਤੇ ਲੱਗਾ ਕਿ ਦਾਰੂ ਪੀਤੀ। ਅਸੀਂ ਰੌਲਾ ਵੀ ਪਾਈ ਜਾਂਦੇ, ਹੌਰਨ ਵੀ ਮਾਰੀ ਜਾਂਦੇ, ਲਿਆ ਕੇ ਵਿੱਚ ਮਾਰੀ ਜਾਂਦਾ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ, ਮੈਂ ਡਿੱਗ ਪਿਆ ਬਾਹਰ, ਸਾਰੇ ਬੇਹੋਸ਼ੇ ਜਿੱਦਾਂ ਹੋ ਗਿਆ ਨਾ।
ਇਹ ਤੁਸੀਂ ਆਟੋ ਚਲਾ ਰਹੇ ਸੀ?
ਜੀ, ਮੈਂ ਆਟੋ ਚਲਾ ਰਿਹਾ ਸੀਗਾ।
ਅੱਛਾ, ਤੁਹਾਡਾ ਨਾਮ ਕੀ ਹੈ?
ਜੀਵਨ ਲਾਲ।
ਇਹ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਪਿੰਡ ਬਿਲਗਾ।
ਬਿਲਕੁਲ।
ਕੇਸ ਆਇਆ ਐਕਸੀਡੈਂਟ ਦਾ, ਇਹ ਕੀ ਕਾਰਨ ਸੀਗਾ ਤੇ ਸੱਟਾਂ ਕਿੰਨੀਆਂ ਕੁ ਲੱਗੀਆਂ?
ਹਾਂਜੀ, ਸਾਡੇ ਕੋਲ ਇੱਥੇ ਤਿੰਨ ਪੇਸ਼ੈਂਟ ਆਏ ਨੇ ਐਂਬੂਲੈਂਸ 'ਚ ਤੇ ਅ, ਦੱਸਿਆ ਜਾ ਰਿਹਾ ਕਿ ਰੋਡ ਸਾਈਡ ਐਕਸੀਡੈਂਟ ਹੋਇਆ ਹੈ ਮੁਆਈ ਲਾਗੇ ਤੇ ਇਹਦੇ ਤੇ ਇੱਕ ਮੇਲ ਪੇਸ਼ੈਂਟ ਹੈਗਾ about forty three year old female ਹੈਗਾ, ਇੱਕ ਫੀਮੇਲ ਹੈਗੀ ਹੈ ਫੋਰਟੀ ਈਅਰ ਓਲਡ, ਇੱਕ ਓਲਡ ਓਲਡ ਪੇਸ਼ੈਂਟ ਹੈਗਾ eighty four year old male ਹੈ। ਤੇ ਜੋ ਦੋ ਪੇਸ਼ੈਂਟ ਹੈਗੇ ਨੇ ਮੇਲ ਐਂਡ ਫੀਮੇਲ, ਉਹਨਾਂ ਨੂੰ ਥੋੜੇ ਸੱਟਾਂ ਜ਼ਿਆਦਾ ਲੱਗੀਆਂ ਨੇ, ਫ੍ਰੈਕਚਰ ਹੋਇਆ ਲੈਗਸ 'ਚ ਦੋਨਾਂ ਦੇ, ਬਲੀਡਿੰਗ ਵੀ ਵਾਹਵਾ ਹੋਈ ਪਈ ਹੈ। ਤੇ ਜੋ ਓਲਡ ਪੇਸ਼ੈਂਟ ਹੈਗੇ, ਉੱਦਾਂ ਫ੍ਰੈਕਚਰ ਹਜੇ ਤੱਕ ਨਹੀਂ ਲੱਗ ਰਿਹਾ ਕੁਛ, ਪਰ ਦਿੱਕਤ ਲੱਗ ਰਹੀ ਹੈ। ਤੇ ਆਪਾਂ ਆਪਣੇ ਵੱਲੋਂ ਜਿੰਨੀ ਟ੍ਰੀਟਮੈਂਟ ਹੋ ਸਕਦੀ ਹੈ ਆਪਾਂ ਇੱਕ ਵਾਰੀ ਪ੍ਰੋਵਾਈਡ ਕੀਤੀ ਹੈ, ਫਸਟ ਏਡ ਵੀ ਦੇਤੀ ਹੈਗੀ ਹੈ, ਡਰੈਸਿੰਗਸ ਕਰ ਦਿੱਤੀ ਹੈ, ਸਪਲਿੰਟਿੰਗ ਕਰ ਦਿੱਤੀ ਗਈ ਹੈ। ਅੱਗੇ ਜੋ ਫਰਦਰ ਉਹਨਾਂ ਦੀ ਮੈਨੇਜਮੈਂਟ ਵਾਸਤੇ ਆਪਾਂ ਹਾਇਰ ਸੈਂਟਰ ਸਿਵਲ ਹਸਪਤਾਲ ਜਲੰਧਰ ਰੈਫਰ ਕਰਨ ਲੱਗੇ ਆ ਇਹਨਾਂ ਨੂੰ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।